ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਦੋਂ ਬੰਦੇ ਦਾ ਇੰਡੀਆ ਤੋਂ ਵੀਜ਼ਾ ਲੱਗ ਜਾਂਦਾ ਨਾ ਬਾਹਰ ਆਉਣ ਦਾ, ਉਹਦਾ ਫਿਰ ਸਾਰਾ ਜ਼ੋਰ ਸ਼ੋਪਿੰਗ 'ਤੇ ਹੁੰਦਾ ਹੈ। ਉਹਨੂੰ ਜਦੋਂ ਮਰਜ਼ੀ ਪੁੱਛ ਲਓ, ਕਿੱਥੇ ਕੀ ਕਰਦਾ ਪਿਆ? ਮੈਂ ਬਾਹਰ ਬਾਜ਼ਾਰ ਆਇਆ, ਮੈਂ ਸ਼ੋਪਿੰਗ ਕਰਦਾ ਪਿਆ, ਇਹ ਚੀਜ਼ ਲੈਣੀ, ਉਹ ਚੀਜ਼ ਲੈਣੀ ਹੈ। ਯਾਨੀ ਕਿ ਹਰ ਤਰ੍ਹਾਂ ਦੇ ਕੱਪੜੇ, ਹੋਰ ਜੋ ਜ਼ਰੂਰਤ ਦਾ ਸਮਾਨ ਹੈ, ਉਹ ਬੰਦਾ ਕਹਿੰਦਾ ਬਸ ਖਰੀਦ ਲਓ। ਘਰਦਿਆਂ ਦੇ ਪੈਸੇ ਲੱਗੀ ਜਾਂਦੇ ਤੇ ਮੁੰਡੇ ਕੋਈ ਟੌਰ ਹੁੰਦੀ ਵੀ ਸਮਾਨ ਲੈ ਕੇ ਚੱਲੀਏ, ਪਤਾ ਲੱਗਿਆ ਜੀ ਬੰਦਾ ਇੰਡੀਆ ਤੋਂ ਆਇਆ। ਉਹ ਟਾਚੀ ਭਰ ਕੇ ਇੱਥੇ ਸਮਾਨ ਦਾ ਲੈ ਕੇ ਆ ਜਾਂਦੇ ਵੇ। ਜਿੱਥੇ ਕਿਤੇ ਟਿਕਾਣਾ ਬਣਾਇਆ ਹੁੰਦਾ, ਕਿਸੇ ਰਿਸ਼ਤੇਦਾਰ ਕੋਲ ਜਾਂ ਕੋਈ ਯਾਰ ਦੋਸਤ ਕੋਲ ਜਾਂ ਹੋਟਲ ਵਗੈਰਾ 'ਚ, ਉੱਥੇ 2-4 ਦਿਨ, 10 ਦਿਨ ਰੁਕਦੇ ਵੇ। ਫਿਰ ਜੋ ਕਾਗਜ਼ੀ ਕਾਰਵਾਈ ਪੂਰੀ ਕਰਨੀ ਪੈਂਦੀ, ਉਹ ਕਰਦੇ ਵੇ। ਬੈਂਕ ਦਾ ਅਕਾਊਂਟ ਖੁਲ੍ਹਾ ਲਿਆ, ਨੈਸ਼ਨਲ ਇੰਸ਼ੋਰੈਂਸ ਨੰਬਰ ਲੈ ਲਿਆ, ਡਾਕਟਰ ਕੋਲ ਜਾ ਕੇ ਆਪਣਾ ਨਾਂ ਰਜਿਸਟਰਡ ਕਰਾ ਦਿੱਤਾ, ਹੋਰ ਕੋਈ ਜੋ ਫਾਰਮੈਲਿਟੀ ਪੂਰੀ ਕਰਨੀ ਪੈਂਦੀ ਹੈ, ਐਡਰੈਸ ਪ੍ਰੂਫ ਚਾਹੀਦਾ ਹੈ, ਉਹ ਪੂਰਾ ਹੋ ਜਾਂਦਾ ਹੈ। ਉਸ ਤੋਂ ਬਾਅਦ ਹੋ ਜਾਂਦੀ ਕੰਮ ਦੀ ਤਲਾਸ਼ ਵੀ ਹੁਣ ਕੰਮ ਕਰਨਾ ਹੈ। ਇੰਡੀਆ ਤੋਂ ਬੜੇ ਕੱਪੜੇ ਕੁਪੜੇ ਵਧੀਆ ਲੈ ਕੇ ਆ ਜਾਂਦੇ, ਉਹਨਾਂ ਦਾ ਦਿਲ ਕਰਦਾ ਵੀ ਇੱਥੇ ਟੌਰ ਸ਼ੌਰ ਮਾਰ ਕੇ ਘੁੰਮੀਏ, ਲੋਕਾਂ ਨੂੰ ਸਾਨੂੰ ਪੁੱਛਣ ਵੀ ਤੁਸੀਂ ਕੀ ਗੱਲ ਨਵੇਂ ਆਏ ਹੋ। ਇੱਥੇ ਜਿਹੜੇ ਬੰਦੇ ਰਹਿੰਦੇ, ਉਹ ਕਿਸੇ ਨੂੰ ਵੈਸੇ ਕੁਝ ਨਹੀਂ ਸਮਝਦੇ। ਉਹ ਸੋਚਦੇ ਜੇ ਇੱਕ ਬੰਦੇ ਨੇ ਵਧੀਆ ਕੱਪੜੇ ਪਾਏ, ਸਮਝੋ ਨਵਾਂ ਨਵਾਂ ਆਇਆ, ਬਸ 2-4 ਦਿਨ ਸ਼ੌਂਕ ਲੱਹ ਜਾਏਗਾ, ਜਦੋਂ ਤੱਕ ਕੀ ਕਰਨਾ ਵਾਹ ਪਏਗਾ। ਉਹ ਗੱਲ ਬਿਲਕੁਲ ਸਹੀ ਹੈ। ਕੱਪੜੇ ਪਾਉਣ ਦਾ ਟਾਈਮ ਤੇ ਕੀ ਮਿਲਣਾ, ਇੱਕ ਤੇ ਇੰਗਲੈਂਡ ਤੇ ਰੋਜ਼ ਬਰਸਾਤ ਹੀ ਹੁੰਦੀ ਰਹਿੰਦੀ ਹੈ, ਪਤਾ ਕੋਈ ਨਹੀਂ ਤੁਸੀਂ ਕਿਹੜੇ ਕੱਪੜੇ ਪਾਣੇ ਤੇ ਕਦੋਂ ਮੀਂਹ ਆ ਜਾਣਾ। ਗਰਮੀ ਵਾਲੇ ਪਾਏ ਤੇ ਠੰਡ ਸ਼ੁਰੂ ਹੋਈ ਨਹੀਂ, ਜੇ ਠੰਡ ਬੀਤੀ ਤੇ ਗਰਮੀ ਸ਼ੁਰੂ ਹੋਈ ਨਹੀਂ, ਯਾਨੀ ਕਿ ਪਤਾ ਨਹੀਂ ਲੱਗਦਾ। ਫਿਰ ਦੂਸਰੇ ਨੰਬਰ ਤੇ ਇੱਥੇ ਕਿਸੇ ਕੋਲ ਟਾਈਮ ਨਹੀਂ ਹੈਗਾ ਤੁਹਾਡੇ ਕੱਪੜੇ ਵੇਖਣ ਦਾ, ਕਿਉਂਕਿ ਉਹ ਆਪਣੇ ਆਪ 'ਚ ਮਸਤ ਹੈਗਾ ਹੈ। ਤੁਸੀਂ ਤੇ ਨਵੇਂ ਨਵੇਂ ਆਏ ਹੋ, ਉਹਨੂੰ ਕੀ ਤੁਸੀਂ ਨਵੇਂ ਆਏ ਜਾਂ ਪੁਰਾਣੇ ਆਏ ਹੋ। ਤੇ ਫਿਰ ਜਦੋਂ ਤੁਸੀਂ ਕੰਮ ਲੱਭਣ ਜਾਣਾ ਏਜੰਸੀਆਂ 'ਚ, ਥੋੜ੍ਹਾ ਚਿਰ ਉੱਥੇ ਵੀ ਧੱਕੇ ਧੁੱਕੇ ਖਾਣੇ ਪੈਣੇ ਨੇ। ਤੇ ਜੇ ਤੁਹਾਨੂੰ ਕੰਮ ਮਿਲ ਵੀ ਗਿਆ ਤੇ ਨਵੇਂ ਬੰਦੇ ਨੂੰ ਆਉਂਦੇ ਕੋਈ ਟੌਪ ਦਾ ਕੰਮ ਤੇ ਮਿਲਣਾ ਨਹੀਂ, ਜੋ ਤੁਸੀਂ ਸੋਚ ਕੇ ਆਏ ਵੀ ਆਫਿਸ 'ਚ ਕੰਮ ਮਿਲ ਜਾਏਗਾ ਤੇ ਗੋਰੀਆਂ ਗੋਰੇ ਤੁਹਾਡੇ ਅੱਗੇ ਪਿੱਛੇ ਘੁੰਮਦੇ ਫਿਰਨਗੇ। ਇੱਥੇ ਤੁਹਾਨੂੰ ਦੋਸਤੋ ਭਈਆਂ ਵਾਂਗੂ ਕੰਮ ਕਰਨਾ ਪੈਣਾ ਹੈ। ਤੇ ਜਿਹੜੇ ਤੁਸੀਂ ਕੱਪੜੇ ਵਗੈਰਾ ਲੈ ਕੇ ਆਏ ਹੋਏ ਨਾ, ਤੁਸੀਂ ਖੁਦ ਹੀ ਟੱਚ ਨਹੀਂ ਖੋਲ੍ਹਣਾ। ਤੁਸੀਂ ਆਪਣੇ ਆਪ ਹੀ ਸ਼ਰਮ ਮਹਿਸੂਸ ਕਰਨੀ, ਯਾਰ ਮੈਂ ਐਡੇ ਵਧੀਆ ਕੱਪੜੇ ਖਰੀਦ ਕੇ ਲਿਆਇਆ, ਇੱਥੇ ਤੇ ਮਾਈ ਕੰਮ ਭਈਆਂ ਵਾਲਾ, ਤੇ ਭਈਆਂ ਤੋਂ ਹੀ ਮਾੜਾ ਕੰਮ ਹੈ। ਲੇਬਰ ਦਾ ਕੰਮ ਹੈ, ਬਗੈਰ ਐਕਸਪੀਰੀਅੰਸ ਤੋਂ ਕੰਮ ਹੈ। ਜੇ ਤੇ ਕੋਈ ਅੱਛੀ ਤਾਂ ਕੋਈ ਡਿਗਰੀ ਹੈ ਜਾਂ ਤੁਹਾਨੂੰ ਕਿਸੇ ਕੰਪਨੀ ਨੇ ਆਫਰ ਕੀਤਾ, ਫਿਰ ਤੇ ਤੁਹਾਨੂੰ ਜੋਬ ਮਿਲ ਜੇਗੀ ਆਫਿਸ 'ਚ। ਤੇ ਜੇ ਤੁਸੀਂ ਭੁੱਲੇ ਭਟਕੇ ਆਏ ਵੀ ਕੋਈ ਨਹੀਂ, ਜਿਹੜਾ ਕੰਮ ਮਿਲਿਆ ਕਰ ਲਾਂਗੇ, ਫਿਰ ਤੇ ਦੋਸਤੋ ਕੰਮ ਉਹੀ ਮਿਲਣਾ ਲੇਬਰ ਵਾਲਾ। ਤੇ ਲੇਬਰ ਤੁਹਾਨੂੰ ਪਤਾ ਹੀ ਹੈ, ਜੇ ਤੇ ਦੇਸੀ ਬੰਦੇ ਕੋਲ ਕੰਮ ਕਰਨਗੇ ਤੇ ਪੂਰੇ ਪੈਸੇ ਵੀ ਨਹੀਂ ਮਿਲਣੇ। ਹਾਂ, ਗੋਰਿਆਂ ਕੋਲ ਅਗਰ ਤੁਹਾਨੂੰ ਕੰਮ ਮਿਲ ਗਿਆ, ਦੋ ਚਾਰ ਦਿਹਾੜੀਆਂ ਹਫ਼ਤੇ ਲੱਗ ਗਈਆਂ, ਪੈਸੇ ਤੇ ਤੁਹਾਨੂੰ ਠੀਕ ਮਿਲ ਜਾਣਗੇ। ਲੇਕਿਨ ਤੁਹਾਡੇ ਸ਼ੌਂਕ ਵਿੱਚੇ ਰਹਿ ਜਾਣੇ, ਜਿਹੜੇ ਤੁਸੀਂ ਕੱਪੜੇ ਕੁਪੜੇ ਵਧੀਆ ਲੈ ਕੇ ਆਏ ਹੋ ਨਾ, ਉਹ ਪਾਉਣ ਦਾ ਟਾਈਮ ਨਹੀਂ ਮਿਲਣਾ। ਇਹ ਕਿਸੇ ਦਾ ਕਸੂਰ ਕੋਈ ਨਹੀਂ ਗਾ, ਅਸੀਂ ਸਾਰੇ ਇਸੇ ਰਸਤੇ ਗੁਜ਼ਰੇ ਹਾਂ। ਲੇਕਿਨ ਜਿਉਂ-ਜਿਉਂ ਬੰਦਾ ਪੁਰਾਣਾ ਹੋਈ ਜਾਂਦਾ ਨਾ, ਫਿਰ ਉਹਦੇ ਸ਼ੌਂਕ ਲੱਥੀ ਜਾਂਦੇ ਵੇ।
ਉਹਨੂੰ ਪਤਾ ਲੱਗ ਜਾਂਦਾ ਵੀ ਇਹ ਕੱਪੜੇ ਕੁਪੜਿਆਂ ਦੀ ਬਾਹਰ ਕੋਈ ਵੈਲਿਊ ਨਹੀਂ, ਤੁਸੀਂ ਸੋਨਾ ਪਾਇਆ ਕਿ ਨਹੀਂ ਪਾਇਆ। ਕਿਉਂਕਿ ਜੇ ਕਿਸੇ ਨੇ ਸੋਨਾ ਹੀ ਪਾਇਆ ਤੇ ਉਹ ਮਿੰਟ 'ਚ ਦੂਜੇ ਮਜ਼ਾਕ ਉਡਾ ਦਿੰਦੇ ਆ, ਨਵਾਂ ਨਵਾਂ ਆਇਆ ਨਾ, ਬਸ ਲਾ ਜਾਏਗਾ 4 ਮਹੀਨਾ 15 ਕੰਮ ਤੇ ਲਾਓ, ਵੇਖੀਂ ਇਹਨੂੰ। ਜੇ ਕੋਈ ਰੋਟੀ ਦੇ ਨਖਰੇ ਕਰਦਾ ਵੀ ਰੋਟੀ ਨਹੀਂ ਪਸੰਦ ਆਉਂਦੀ ਜਾਂ ਰਾਤ ਦੀ ਰੋਟੀ ਸਵੇਰੇ ਨਹੀਂ ਖਾਣੀ, ਉਹ ਵੀ ਕਹਿੰਦੇ ਬਸ 10-15 ਦਿਨ ਠਹਿਰ ਜਾ, ਜਦੋਂ ਕੰਮ ਤੇ ਲੱਗ ਜਾਏਗਾ ਨਾ, ਤੂੰ 3 ਦਿਨ ਪੁਰਾਣੀ ਰੋਟੀ ਵੀ ਖਾਣੀ ਲੱਭ ਕੇ ਵੀ ਮੈਨੂੰ ਬਣੀ ਬਣਾਈ ਮਿਲ ਜਾਵੇ। ਇਹ ਦੋਸਤੋ ਬਿਲਕੁਲ ਹੈਗੀ ਜੀ ਰਿਐਲਿਟੀ, ਬਾਹਰ ਹਰ ਬੰਦਾ ਐਸੇ ਰਸਤੇ ਗੁਜ਼ਰਿਆ ਹੈ, ਇਹ 'ਚ ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ ਹੈਗੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you.